ਤਾਂ ਇਸ ਵਕਤ ਅ, ਬੀਬਾ Gurpreet Kaur ਜੋ ਨੇ ਉਹ ਚੋਣ ਪ੍ਰਚਾਰ ਕਰ ਰਹੇ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਲੋਕ ਜਿਹੜੇ ਨੇ ਇੱਥੇ ਇਹਨਾਂ ਦੇ ਨਾਲ ਤਸਵੀਰਾਂ ਕਰਾਉਣ ਦੇ ਲਈ ਪਹੁੰਚ ਰਹੇ ਨੇ ਅਤੇ ਵੱਖਰਾ ਇੱਕ ਮਾਹੌਲ ਜਿਹੜਾ ਹੈਗਾ ਇਸ ਵਕਤ ਇੱਥੇ ਬਣਿਆ ਹੋਇਆ। ਹਾਂਜੀ, ਤਾਂ ਤਸਵੀਰ ਤੁਸੀਂ ਇਸ ਵਕਤ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਇਸ ਵਕਤ ਇੱਥੇ ਅ, ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰਾਂਗੇ ਜੋ ਲੋਕ ਇੱਥੇ ਇਸ ਵਕਤ ਚੋਣ ਪੁਰ- ਮੁਹਿੰਮ ਵਿੱਚ ਹਿੱਸਾ ਲੈ ਰਹੇ ਨੇ। ਅ, ਖੋਸਾ ਸਾਹਿਬ, ਕਿਸ ਤਰੀਕੇ ਤਸਵੀਰ ਦੇਖ ਰਹੇ ਹੋ?
ਬਹੁਤ ਵਧੀਆ ਮਾਹੌਲ ਹੈ। ਲੋਕਾਂ ਨੂੰ ਪਤਾ ਲੱਗ ਗਿਆ ਕਿ ਸਹੀ ਬੰਦਾ ਕੌਣ ਹੈ। ਲੋਕ ਸੀਐਮ ਸਾਹਿਬ ਨੂੰ ਪਿਆਰ ਕਰਦੇ ਆ। ਸੀਐਮ ਸਾਹਿਬ ਦੇ ਧਰਮ ਪਤਨੀ ਜੀ, ਸਾਡੇ ਭੈਣ ਜੀ ਗੁਰਪ੍ਰੀਤ ਜੀ ਇੱਥੇ ਆਏ ਸੀ। ਲੋਕਾਂ ਦਾ ਪੂਰਾ ਉਤਸ਼ਾਹ, ਕੱਲੀ ਕੱਲੀ ਵੋਟ ਆਮ ਆਦਮੀ ਪਾਰਟੀ ਨੂੰ ਪਾਉਣਗੇ। ਬਾਨਵੇਂ ਨਹੀਂ, ਹੁਣ ਕਹਿੰਦੇ ਛਿਆਨਵੇਂ ਕਰਨੇ ਆ, ਇੱਥੋਂ ਨੀਂਹ ਰੱਖੀ ਜਾਣੀ ਹੈ। ਜਲੰਧਰ ਤੋਂ ਪੂਰੀ ਤਿਆਰੀ ਹੈ ਤੇ ਪੂਰਾ ਲੋਕਾਂ ਨੂੰ ਪਤਾ ਲੱਗ ਗਿਆ ਕੰਮ ਕਰਨ ਵਾਲੇ ਬੰਦੇ ਕਿਹੜੇ ਆ।
ਕੀ ਕਹਿੰਦੇ ਜਲੰਧਰ ਦੀ ਜਨਤਾ, ਕੀ ਕਹਿੰਦੀ ਹੈ?
ਜਲੰਧਰ ਦੀ ਜਨਤਾ ਸਾਰੀ ਤਿਆਰ ਆ, ਆਮ ਆਦਮੀ ਪਾਰਟੀ ਨਾਲ, ਸੀਐਮ ਸਾਹਿਬ ਨੂੰ ਪਿਆਰ ਕਰਦੇ ਆ। ਸੋ ਇੱਥੋਂ ਦੇ ਜੋ ਸਾਡੇ ਕੈਂਡੀਡੇਟ ਨੇ, ਬਹੁਤ ਬੇਹੱਦ ਇਮਾਨਦਾਰ, ਸ਼ਰੀਫ ਤੇ ਬਹੁਤ ਹੀ ਚੁੰਨੀ ਲਾਲ ਅ, ਸਾਡੇ ਪੁਰਾਣੇ ਰਹੇ ਆ, ਸਤਿਕਾਰਯੋਗ ਨੇ, ਮੰਤਰੀ ਸਾਹਿਬ ਰਹੇ ਨੇ, ਉਹਨਾਂ ਦੀ ਵੀ ਸ਼ਖਸੀਅਤ ਤੇ ਕੋਈ ਦਾਗ ਨਹੀਂ। ਉਦੋਂ ਆਮ ਆਦਮੀ ਪਾਰਟੀ ਹੈ ਨਹੀਂ ਸੀ, ਅੱਜ ਆਮ ਆਦਮੀ ਪਾਰਟੀ ਹੈਗੀ, ਉਹਨਾਂ ਦਾ ਪਰਿਵਾਰ ਸਾਡੇ 'ਚ ਸ਼ਾਮਲ ਹੈ, ਤਾਂ ਸਾ- ਅਸੀਂ welcome ਵੀ ਕੀਤਾ ਉਹਨਾਂ ਦਾ। ਦੋ ਸਾਲ ਤੋਂ ਸਾਡੇ ਨਾਲ ਸੇਵਾ ਕਰ ਰਹੇ ਆ ਲੋਕਾਂ ਦੀ, ਤੇ ਹੁਣ ਵੀ ਅਸੀਂ ਇਹ ਲੋਕਾਂ ਨਾਲ ਵੀ ਵਾਅਦਾ ਕੀਤਾ ਤੇ ਉਹਨਾਂ ਨੇ ਵੀ ਕੱਲ੍ਹ ਭਰੋਸਾ ਦਿੱਤਾ ਕਿ ਕੱਲੀ ਕੱਲੀ ਗਲੀ, ਜਿਵੇਂ ਚੁੰਨੀ ਲਾਲ ਜੀ ਦੇ ਟਾਈਮ ਤੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸੀ, ਉਦੋਂ ਵੀ ਬੈਟਰ ਸਹੂਲਤਾਂ ਦੇਵਾਂਗੇ, ਕਿਉਂਕਿ ਹੁਣ ਇਮਾਨਦਾਰ ਸਰਕਾਰ ਆ ਤੇ ਇਮਾਨਦਾਰ ਹੀ ਸਾਡਾ ਕੈਂਡੀਡੇਟ ਆ। ਪੂਰੀ ਲੀਡ ਨਾਲ ਜਿੱਤਾਂਗੇ, ਪੂਰਾ ਭਰੋਸਾ ਸਾਨੂੰ, ਤੇ ਜਿਹੜੀਆਂ ਚਾਰ ਦੂਸਰੀਆਂ ਉਹ ਵੀ ਜਿੱਤਾਂਗੇ।
ਕਿਵੇਂ ਲੱਗ ਰਿਹਾ ਅੱਜ ਅ, ਮੈਡਮ Gurpreet Kaur ਜੀ ਨੇ ਖੁਦ ਮੈਦਾਨ ਵਿੱਚ ਉਤਰੇ ਹੋਏ ਨੇ, ਲੋਕਾਂ ਨੂੰ ਮਿਲ ਰਹੇ ਨੇ?
ਬਹੁਤ ਵਧੀਆ ਲੱਗ ਰਿਹਾ ਹੈ। ਬਾਕੀ ਇੱਥੇ ਜਿਹੜੇ Mohinder Bhagat ਜੀ ਬਹੁਤ ਹੀ ਸ਼ਰੀਫ ਇਨਸਾਨ ਹੈ ਤੇ ਉਹਨਾਂ ਦੇ ਜਿਹੜੇ ਪਿਤਾ ਜੀ ਹੈ ਭਗਤ ਚੁੰਨੀ ਲਾਲ ਜੀ, ਉਹਨਾਂ ਦੀਆਂ ਇੱਥੇ ਜਿਹੜੀ ਬਹੁਤ ਸਾਰੀਆਂ ਦੇਣ ਹੈ, ਜਿਹੜੇ ਭਾਵੇਂ ਉਹ ਸੜਕਾਂ ਦੀ ਗੱਲ ਹੋਵੇ, ਗਲੀਆਂ ਦੀ ਗੱਲ ਹੋਵੇ, ਤਾਂ ਅਸੀਂ ਇੱਥੇ ਡੋਰ ਟੂ ਡੋਰ ਕੈਂਪੇਨ ਕਰਦੇ, ਸਾਨੂੰ ਬਹੁਤ ਹੀ ਅੱਛਾ ਰਿਸਪਾਂਸ ਮਿਲਿਆ ਤੇ ਹੰਡਰਡ ਪਰਸੈਂਟ ਕਿ ਅਸੀਂ ਬੂਥ ਇੱਥੋਂ ਜਿੱਤਾਂਗੇ, ਕਿਉਂਕਿ ਸਾਰੇ ਮੁਹੱਲੇ ਨੇ ਜਿਹੜਾ ਉਹ ਏਕਾ ਕਰ ਲਿਆ।
ਤਾਂ ਬਿਲਕੁਲ ਕੁਝ ਹੋਰ ਮਹਿਲਾਵਾਂ ਇੱਥੇ ਜਿਹੜੇ ਸਾਡੇ ਨਾਲ ਨੇ। ਅ, ਮੈਡਮ, ਕਿਸ ਤਰੀਕੇ ਦਾ ਲੱਗ ਰਿਹਾ ਜਲੰਧਰ ਦੀ ਤਸਵੀਰ, ਕਿਸ ਤਰੀਕੇ ਦੀ ਹੋਵੇਗੀ?
ਹਾਂਜੀ।
ਕਿਸ ਤਰੀਕੇ ਦਾ ਲੱਗ ਰਿਹਾ, ਕੀ ਤਸਵੀਰ ਹੋਵੇਗੀ ਜਲੰਧਰ?
ਅੱਛਾ ਹੀ ਲੱਗ ਰਿਹਾ ਹੈ ਕਿ ਅੱਛੀ ਹੋਏਗੀ, ਪੋਜ਼ਿਟਿਵ ਹੈ।
ਹਾਂਜੀ ਸਰ।
ਪੋਜ਼ਿਟਿਵ ਹੈ ਜੀ ਸਾਰਾ ਆਮ ਆਦਮੀ ਪਾਰਟੀ ਵਾਸਤੇ। ਜੋ ਵੀ ਅੱਜ ਮਾਹੌਲ ਦੇਖਣ ਨੂੰ ਮਿਲਿਆ, ਦੇਖਿਆ ਅਸੀਂ, ਸਾਰਾ ਪੋਜ਼ਿਟਿਵ ਹੈ, ਜਾਣੀ ਜਿੱਤ ਨਿਸ਼ਚਿਤ ਹੈ।
ਹਾਂਜੀ ਮੈਡਮ, ਕੀ ਕਹਿਣਾ ਚਾਹ ਰਹੇ ਹੋ?
ਬਹੁਤ ਵਧੀਆ, ਅੱਛਾ ਰਿਸਪਾਂਸ ਮਿਲੂਗਾ, ਹਾਂਜੀ।
ਅੱਜ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਆਇਆ ਹੋਇਆ, ਕੈਂਪੇਨ ਕਰ ਰਿਹਾ ਹੈ, ਉਸ ਚੀਜ਼ ਨਾਲ ਕਿਵੇਂ ਦਾ ਦੇਖ ਰਹੇ ਹੋ?
ਬਹੁਤ ਅੱਛਾ ਲੱਗਿਆ, ਹਾਂਜੀ ਹਾਂਜੀ, ਬਹੁਤ ਅੱਛਾ ਲੱਗਿਆ, ਮੈਡਮ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ, ਹਾਂਜੀ।
ਬਿਲਕੁਲ, ਇਹ ਜਲੰਧਰ ਦੇ ਲੋਕ ਨੇ ਜੋ ਕਿ ਇਸ ਵਕਤ ਕਹਿ ਰਹੇ ਨੇ ਕਿ ਜਿੱਤ ਜਿਹੜੀ ਹੈਗੀ ਹੈ ਉਹਨਾਂ ਦੀ ਪੱਕੀ ਹੈ ਅਤੇ ਇਸ ਵਕਤ ਅ, ਭਗਵੰਤ ਮਾਨ ਦੇ ਜੋ ਮਿਸਿਸ ਨੇ ਅ, ਗੁਰਪ੍ਰੀਤ ਕੌਰ ਜੀ, ਉਹ ਇਸ ਵਕਤ ਮੈਦਾਨ ਵਿੱਚ ਉਤਰੇ ਹੋਏ ਨੇ ਅਤੇ ਲੋਕਾਂ ਦੇ ਨਾਲ ਜਾ ਕੇ ਗੈਟ ਟੂਗੇਦਰ ਕਰ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ ਅਤੇ ਵੋਟ ਪਾਉਣ ਲਈ ਉਤਸ਼ਾਹਿਤ ਜਿਹੜਾ ਹੈਗਾ ਉਹਨਾਂ ਨੂੰ ਕੀਤਾ ਜਾ ਰਿਹਾ। ਫਿਲਹਾਲ ਵੇਖਦੇ ਹਾਂ ਅਗਲੀ ਤਸਵੀਰ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।